ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਗੱਲ ਅੱਜ ਭਾਈ ਅਮ੍ਰਿਤਪਾਲ ਸਿੰਘ ਦੀ ਕਰਾਂਗੇ, ਜਿੱਥੇ ਵਿਰੋਧੀਆਂ ਦੇ ਚਲੂਣੇ ਲੜਨਗੇ, ਮਿਰਚਾਂ ਲੱਗਣਗੀਆਂ, ਉੱਥੇ ਇੱਕ ਤੁਹਾਨੂੰ ਮੈਂ ਜਿਹੜਾ ਮੈਨੂੰ ਧਮਕੀਆਂ ਦਿੰਦਾ ਸੀ ਟਿੱਡੀ ਬਦਮਾਸ਼, ਮੈਂ ਤੁਹਾਨੂੰ ਉਹਦੀ ਵੀਡੀਓ ਸੁਣਾਉਣਾ ਪਹਿਲਾਂ ਕਿ ਕੀ ਧਮਕੀਆਂ ਦਿੰਦਾ ਸੀ। ਕਹਿੰਦਾ ਨੱਬੇ ਦਹਾਕੇ ਦੇ ਵਿੱਚ ਕਹਿੰਦਾ ਪੁਲਿਸ ਵਾਲਿਆਂ ਨੇ ਰੇਪ ਨਹੀਂ ਕੀਤੇ, ਕਹਿੰਦਾ ਤੇਰੇ ਕੋਲੇ ਕੀ ਪ੍ਰੂਫ ਆ, ਕਹਿੰਦਾ ਤੂੰ ਝੂਠੇ ਇਲਜ਼ਾਮ ਲਾ ਰਿਹਾ ਪੁਲਿਸ ਤੇ। ਕਹਿੰਦਾ ਉਹ ਮੇਰੇ ਕੋਲੇ ਇੱਕ ਪ੍ਰੂਫ ਨਹੀਂ, ਅਨੇਕਾਂ ਪ੍ਰੂਫ ਨੇ। ਤੂੰ ਕਹਿੰਦਾ ਮੈਂ ਤਾਹਾਂ ਤੱਕ ਵੀਡੀਓ ਪਹੁੰਚਾਤੀ, ਐਸਐਸਪੀ ਤੇ ਪਹੁੰਚਾਤੀ ਕਿ ਧੰਨਵਾਦ, ਮੈਂ ਪਹਿਲਾਂ ਵੀ ਕਿਹਾ ਸੀ ਤੇਰਾ ਵੀਡੀਓ ਪਹੁੰਚਾਤੀ ਭਾਈ ਤੂੰ। ਤੇ ਕਹਿੰਦਾ ਹੁਣ ਮੈਂ ਤੇਰੇ ਤੇ ਪਰਚਾ ਦਰਜ ਕਰਾਉਂਗਾ। ਤਿੰਨ ਪੰਜ ਚਾਰ ਦਿਨਾਂ ਦਾ ਟਾਈਮ ਦਿੱਤਾ ਸੀ, ਮੈਨੂੰ ਲੱਗਦਾ ਦੋ ਤਿੰਨ ਦਿਨ ਤਾਂ ਹੋ ਗਏ, ਦੋ ਦੂਜਾ ਦਿਨ ਤਾਂ ਹੋ ਗਿਆ, ਦੋ ਕੁ ਦਿਨ ਰਹਿ ਗਏ ਬਾਕੀ। ਇਹ ਟਿੱਡੀ ਬਦਮਾਸ਼ ਵਰਗੇ ਇਹਨਾਂ ਨੂੰ ਕਹਿਣਾਗਾ ਕਿ ਗੱਲਾਂ ਕਰਨੀਆਂ ਸੁਖਾਲੀਆਂ ਹੁੰਦੀਆਂ ਨੇ। ਗਾਹਾਂ ਦੇਖ ਲਿਆ ਕਰੋ ਕਿ ਕਿੱਲੀ ਵਾਲੇ ਫੁੱਲ ਨਾਲ ਅਸੀਂ ਪੰਗਾ ਲੈ ਰਹੇ ਹਾਂ, ਬਾ ਬੰਦਾ ਦੇਖ ਕੇ ਗੱਲ ਕਰਿਆ ਕਰੋ ਗਾਹਾਂ ਤੋਂ ਵਾਸਤੇ। ਗਾਹਾਂ ਜਣਾ ਖਾਣਾ ਉੱਠ ਕੇ ਮੂੰਹ ਜਿਹੜਾ ਜਿਹਦਾ ਜੀ ਕਰਦਾਗਾ, ਅਸੀਂ ਐਂ ਕਰ ਦਾਂਗੇ, ਅਸੀਂ ਬਹੁਤ ਕਰ ਦਾਂਗੇ, ਅਸੀਂ ਧਮਕਾ ਕਰ ਦਾਂਗੇ। ਤੂੰ ਕਹਿੰਦਾ ਮੇਰੀ ਵੀਡੀਓ ਸੁਣਦਾ ਹੋਵੇਂਗਾ, ਲਦੇਣ ਦਾ ਭਾਈ ਹੈ ਨਾ ਤੂੰ, ਵੀ ਤੇਰੀ ਵੀਡੀਓ ਸੁਣਦਾ ਹੋਊਂਗਾ ਮੈਂ। ਗੱਲਾਂ ਦੇਖ ਕਰਦਾ ਸ਼ੁਕਲੀ ਵਰਗੇ ਮੂੰਹ ਵਾਲਾ। ਆ ਲੈ।
ਪਹਿਲਾਂ ਤਾਂ ਆਹ ਇੱਕ ਵੀਡੀਓ ਦੇਖੋ।
ਹਾਂ ਦੇਖੋ,
ਇੱਕ ਚੈਨਲ ਆਪਣਾ YouTube ਦੇ ਉੱਪਰ ਪੰਜਾਬੀ ਵਿਰਸਾ ਚੈਨਲ
ਟੀਵੀ ਆ,
ਤੇ ਇਹ ਜਿੰਨੀਆਂ ਵੀ ਵੀਡੀਓ ਬੰਦਾ ਪਾਉਂਦਾ ਵਾ ਅਮ੍ਰਿਤਪਾਲ ਦੇ ਹੱਕ 'ਚ ਪਾਉਂਦਾ, ਪਾਵੇ, ਸਾਨੂੰ ਕੋਈ ਮਤਲਬ ਨਹੀਂ, ਪਾਵੇ ਜਿੰਨੀਆਂ ਮਰਜ਼ੀ ਪਾਵੇ, ਪਰ ਘੱਟੋ ਘੱਟ ਆਪਣੀ ਬੋਲੀ ਦਾ ਸਹੀ ਰੱਖੇ, ਕੋਈ ਤੱਥਾਂ ਦੇ ਉੱਪਰ ਤਾਂ ਗੱਲ ਕਰੇ, ਠੀਕ ਨਹੀਂ?
ਨਹੀਂ ਮੈਂ ਐ ਕਹਾਂ ਵੀ ਮੈਨੂੰ ਮਿਰਚਾਂ ਲੱਗਦੀਆਂ ਨੇ, ਐ ਬੋਲ ਆ। ਤੇਰੇ ਕੋਲੇ ਬੜੇ ਤੱਥ ਨੇ।
ਆਪਾਂ ਨੂੰ ਸਭ ਨੂੰ ਪਤਾ ਵਾ ਕਿ ਜਿਹੜਾ ਆਪਣੇ ਧਮਕ ਬੇਸ ਮੁੱਖ ਮੰਤਰੀ
ਉਹ ਤੂੰ ਧਮਕ ਬੇਸ ਤੋਂ ਕੀ ਲੈਣਾ, ਤੂੰ ਗੱਲ ਕਰ ਜਿੱਥੇ ਗੱਲ ਕਰਨੀ ਆ। ਖੜ ਜਾ।
ਤੇ ਕੋਈ ਮੱਖਣ ਕਰਕੇ ਆ ਕੋਈ ਬੰਦਾ।
ਆ ਹੈਗਾ
ਆਹ ਦੇਖੋ, ਪਹਿਲਾਂ ਵੀਡੀਓ ਸੁਣੋ, ਇਹ ਪੰਜਾਬ ਪੁਲਿਸ ਨੂੰ ਕੀ ਕਹਿ ਰਿਹਾ ਵਾ, ਫਿਰ ਮੈਂ ਅੱਗੇ ਗੱਲ ਕਰਦਾ ਤੁਹਾਡੇ ਨਾਲ।
ਆ ਪੰਜਾਬ ਪੁਲਿਸ ਤੇਰੀ
ਇੱਕ ਮਿੰਟ।
ਬਹੁਤ
ਹਰ ਇੱਕ ਦਾ ਜਦੋਂ ਤੁਸੀਂ ਫਸਦੇ ਨਜ਼ਰ ਆਉਣੇ ਹੋ ਕਿ ਅਸੀਂ ਫਸ ਕਰ ਦਿੱਤੀ।
ਪੂਰੀ ਵੀਡੀਓ ਸੁਣਾਉਂਦਾ, ਨਾਲੇ ਜੀ ਜ਼ਰੂਰਤ ਹੁੰਦੀ ਆ ਪੂਰੀ ਵੀਡੀਓ ਸੁਣਾਉਂਦਾ ਚਾਲੀ ਮਿੰਟਾਂ ਦੀ। ਆਓ ਜ਼ਰੂਰਤ ਤੇਰੇ ਚ ਟਿੱਡੀ ਮੂੰਹ ਹੈ ਜਿਹਾ।
ਆਹ ਸੁਣੋ ਪਹਿਲਾਂ ਤਾਂ ਕੀ ਕਹਿ ਰਿਹਾ ਵਾ ਬੰਦਾ ਇਹ।
ਕਰਤੂਤਾਂ ਨੂੰ ਫੇਰ ਤਾਂ ਕਹਿ ਦਿਓ ਪੁਲਿਸ ਵਾਲਿਓ। ਮੈਂ ਸਾਰਿਆਂ ਨੂੰ ਫੇਰ ਕਹਿ ਰਿਹਾ ਕਿ ਉਹਨਾਂ ਨੂੰ ਨਹੀਂ ਕਹਿ ਰਿਹਾ, ਸਾਰਿਆਂ ਨੂੰ ਜਿਨ੍ਹਾਂ ਨੇ ਕਰਤੂਤਾਂ ਕੀਤੀਆਂ ਤੇ ਕਰਦੇ ਨੇ ਤੇ ਕਰਦੇ ਆ ਰਹੇ ਨੇ। ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਚੰਗੀ ਤਰ੍ਹਾਂ ਪਹਿਚਾਣਦੇ ਹਾਂ ਕਿਹੜੇ ਕਿਹੜੇ ਪੁਲਿਸ ਨੇ, ਕਿਹੜੇ ਕਿਹੜੇ ਪੁਲਿਸ ਅਫਸਰਾਂ ਨੇ ਫੀਤੀਆਂ ਲਵਾਈਆਂ, ਅਜੇ ਵੀ ਜਿਉਂਦੇ ਨੇ, ਤੇ ਕਿਹੜੇ ਕਿਹੜੇ ਨੇ ਇੱਥੇ ਨੱਬੇ ਦੇ ਦਹਾਕੇ ਦੇ ਵਿੱਚ ਲੜਕੀਆਂ ਦੇ ਨਾਲ ਰੇਪ ਕੀਤੇ ਨੇ ਤੇ ਕਿੰਨੀਆਂ ਲੜਕੀਆਂ ਨੂੰ ਆਪਣੇ ਨਾਲ ਲੈ ਕੇ ਗਏ ਨੇ। ਅਜੇ ਵੀ ਉਹ ਲੜਕੀਆਂ ਜਿਉਂਦੀਆਂ ਨੇ ਤੇ ਉਹਨਾਂ ਪੁਲਿਸ ਅਫਸਰਾਂ ਦੇ ਘਰੇ ਬੈਠੀਆਂ ਨੇ। ਨੱਬੇ ਦੇ ਵਿੱਚ ਜਿਹੜੀ ਕੋਈ ਸੋਹਣੀ ਲੜਕੀ ਹੁੰਦੀ ਸੀ, ਉਸ ਦੇ ਨਾਲ ਪੁਲਿਸ ਵਾਲਾ, ਬਹੁਤੇ ਪੁਲਿਸ ਵਾਲੇ ਨੇ ਉਹਨਾਂ ਲੜਕੀਆਂ ਨੂੰ ਕਹਿ ਕਹਿ ਦਈਏ ਕਿ ਜਿੱਦਾਂ ਪੰਜਾਬੀ ਵਿੱਚ ਕਹਿ ਦਿੰਦੇ ਕਿ ਕੱਢ ਕੇ ਲੈ ਗਿਆ, ਤੇ ਸ਼ਬਦ ਮਾਫ ਕਰਦਾ ਜੇ ਕਿਸੇ ਨੂੰ ਬੁਰਾ ਲੱਗਿਆ ਇਹ।
ਸੁਣ ਲਿਆ ਤੁਸੀਂ ਬਾਈ, ਇਹ ਬੰਦਾ ਸਰੇਆਮ ਇਲਜ਼ਾਮ ਲਾ ਰਿਹਾ ਵਾ ਪੁਲਿਸ ਦੇ ਉੱਪਰ ਕਿ ਪੁਲਿਸ ਨੇ ਰੇਪ ਕੀਤੇ ਆ ਨੱਬੇ ਦੇ ਵਿੱਚ ਕੁੜੀਆਂ ਦੇ ਨਾਲ ਤੇ ਕੁੜੀਆਂ ਨੂੰ ਚੱਕ ਕੇ ਲੈ ਜਾਂਦੇ ਹੁੰਦੇ ਸੀਗੇ, ਤੇ ਹਜੇ ਵੀ ਕਈ ਅਫਸਰਾਂ ਨੇ ਆਪਣੇ ਘਰੇ ਰੱਖੀਆਂ ਹੋਈਆਂ ਉਹ ਕੁੜੀਆਂ। ਲੈ ਮੈਂ ਇਹਨੂੰ ਓਪਨ ਚੈਲੰਜ ਦਿੰਦਾ ਇਸ ਬੰਦੇ ਨੂੰ। ਇਹ ਬੰਦਾ ਅੰਮ੍ਰਿਤਪਾਲ ਦਾ ਬਹੁਤ ਵੱਡਾ ਸਪੋਰਟਰ ਆ, ਇਹਦਾ YouTube ਤੇ ਚੈਨਲ ਆ ਪੰਜਾਬੀ ਵਿਰਸਾ।
ਆਏ ਮਿਰਚਾਂ ਲੱਗਦੀਆਂ। ਹੂੰ
ਮੈਂ ਇਹਨੂੰ ਤਿੰਨ ਦਿਨ ਦਾ ਟਾਈਮ ਦਿੰਦਾ, ਤਿੰਨ ਦਿਨ ਦੇ ਵਿੱਚ ਇਹ ਜਾਂ ਤਾਂ ਪ੍ਰੂਫ ਕਰੇ ਇਸ ਚੀਜ਼ ਨੂੰ, ਨਹੀਂ ਤਾਂ ਤਿੰਨ ਦਿਨ ਬਾਅਦ ਜਾ ਕੇ ਮੈਂ ਪੁਲਿਸ ਦੇ ਵਿੱਚ ਰਿਪੋਰਟ ਲਿਖਾਊਂਗਾ ਇਹਦੇ ਖਿਲਾਫ।
ਹੂੰ ਹੁਣੀ ਪ੍ਰੂਫ ਕਰਦਾ, ਦੋ ਮਿੰਟ ਖੜ।
ਮੈਂ ਪੁਲਿਸ ਅਫਸਰ ਨੂੰ ਇਹਦੀ ਵੀਡੀਓ ਭੇਜ ਚੁੱਕਿਆ ਆਲਰੇਡੀ। ਮੈਂ ਇਹਨੂੰ ਤਿੰਨ ਦਿਨ ਦਾ ਟਾਈਮ ਦਿੰਦਾ, ਤਿੰਨ ਦਿਨ ਦਾ ਟਾਈਮ ਦਿੰਦਾ ਇਸ ਬੰਦੇ ਨੂੰ। ਜੋ ਇਹਨੇ ਸ਼ਬਦ ਕਹੇ ਨੇ ਕਿ ਪੁਲਿਸ ਵਾਲੇ ਨੱਬੇ ਦੇ ਦਹਾਕੇ ਦੇ ਵਿੱਚ ਕੁੜੀਆਂ ਦੇ ਰੇਪ ਕਰਦੇ ਸੀ, ਜਿਹੜੀ ਕੁੜੀ ਪਸੰਦ ਚੱਕ ਕੇ ਲੈ ਜਾਂਦੇ ਸੀ ਜਾਂ ਭਜਾ ਕੇ ਲੈ ਜਾਂਦੇ ਸੀ, ਜੋ ਸ਼ਬਦ ਵਰਤੇ ਆ ਇਹ, ਇਹ ਉਹਨਾਂ ਚੀਜ਼ਾਂ ਨੂੰ ਪ੍ਰੂਫ ਕਰੇ, ਨਹੀਂ ਤਾਂ ਚੌਥੇ ਦਿਨ ਮੈਂ ਇੱਥੇ ਪਰਚਾ ਕਰਾਉਂਗਾ ਫਿਰ।
ਹੂੰ ਹੂੰ ਬੜੀ ਧਮਕੀ ਦਿੱਤੀ ਆ ਲਦੇਨ ਦੇ ਭਾਈ ਨੇ, ਬੜੀ ਧਮਕੀ ਦਿੱਤੀ ਆ।
ਇਹਦੀ ਮੈਂ ਵੀਡੀਓ ਤਾਂ ਹੀ ਸੁਣਾਈ ਆ।
ਨੱਬਾ ਨੱਬੇ ਬਾਨਵੇਂ ਦਹਾਕੇ ਦਾ ਬੜਾ ਦੂਰ ਆ। ਓਏ ਕੰਨ ਖੋਲ ਕੇ ਸੁਣ, ਕੰਨ ਖਜੂਰਿਆ ਜਿਹਾ। ਮੈਨੂੰ ਵੀਡੀਓ ਸੁਣਾਉਣਾ ਤੁਹਾਨੂੰ, ਇੱਕ ਮਿੰਟ। ਇਹਨੂੰ ਹੁਣੀ ਪ੍ਰੂਫ ਕਰਦਾ। ਇਹ ਪ੍ਰੂਫ ਮੰਗਦਾਗਾ ਜਿਹੜਾ ਕਿ ਲੈ ਕਰ ਕਾਰਵਾਈ ਤੂੰ ਜਿਹੜਾ ਤੇਰੇ ਤੇ ਹੈਗਾਗਾ।
ਪੰਜਾਬ ਪੁਲਿਸ ਲਗਾਤਾਰ ਗੰਭੀਰ ਇਲਜ਼ਾਮ।
ਮਾਫ ਕਰਨਾ,
ਵਿਦਿਆਰਥਣ ਦੇ ਵੱਲੋਂ ਏਆਈਜੀ ਉੱਪਲ ਉੱਪਰ ਗੰਭੀਰ ਦੋਸ਼ ਲਗਾਏ ਗਏ ਸੀ।
ਇੱਕ ਮਿੰਟ, ਇੱਕ ਮਿੰਟ।
ਚੌਂਤੀ ਸਾਲ ਹੋ
ਪੰਜਾਬ ਪੁਲਿਸ ਲਗਾਤਾਰ ਗੰਭੀਰ ਇਲਜ਼ਾਮਾਂ ਵਿੱਚ ਫਸਦੀ ਨਜ਼ਰ ਆ ਰਹੀ ਹੈ। ਕੁਝ ਦਿਨ ਪਹਿਲਾਂ ਲਾਅ ਦੀ ਵਿਦਿਆਰਥਣ ਦੇ ਵੱਲੋਂ ਏਆਈਜੀ ਉੱਪਲ ਉੱਪਰ ਗੰਭੀਰ ਦੋਸ਼ ਲਗਾਏ ਗਏ ਸੀ, ਜਿਸ ਦੇ ਤਹਿਤ ਪੁਲਿਸ ਵੱਲੋਂ ਹੁਣ ਏਆਈਜੀ ਉੱਪਲ ਦੇ ਵਿਰੁੱਧ ਬਲਾਤਕਾਰ ਦਾ ਮਾਮਲਾ ਦਰਜ ਕੀਤਾ ਗਿਆ ਹੈ।
पुलिस का काम है रक्षा करना, लेकिन तब क्या कहेंगे जब पुलिस ही बन जाए भक्षक। पंजाब के अमृतसर में एक ऐसी घटना सामने आई है, जहां एक पुलिस वाले पर लगा है एक लड़की के साथ बलात्कार का आरोप।
ਬਟਾਲਾ 'ਚ ਨਾਬਾਲਿਗ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕਰਨ ਵਾਲੇ ਏਐਸਆਈ ਨੂੰ ਸਸਪੈਂਡ ਕਰ ਦਿੱਤਾ ਗਿਆ।
ਕਹਿੰਦਾ ਜੀ ਗੁਰਮੀਤ ਸਿੰਘ ਦਾ ਨਾਮ ਦਾ ਵਿਅਕਤੀ ਬਾਈ ਦਿਨ ਉਹਨੇ।
ਆ ਜਿਹੜੇ ਤੁਹਾਡੇ ਹੁਣ ਪੁਲਿਸ ਵਾਲਿਆਂ ਨੇ ਕਾਰਨਾਮੇ ਕੀਤੇ ਨੇ ਤਾਜ਼ੇ ਤਾਜ਼ੇ, ਮੈਂ ਤੈਨੂੰ ਕੱਲ ਜਦੋਂ ਤੂੰ ਫੋਨ ਕੀਤਾ ਮੇਰੇ ਦਿਮਾਗ ਚੋਂ ਨਿਕਲ ਗਿਆ। ਆ ਕੁੜੀ ਦੇ ਨਾਲ ਕਿੰਨੇ ਰੇਪ ਕੀਤੇ ਨੇ ਲੁਧਿਆਣੇ ਦੇ ਤੇਰੇ, ਮੈਂ ਖਬਰ ਵੀ ਲਾਈ ਆ, ਉਹ ਵੀ ਪਈ ਆ ਜੇ। ਦਿਹਾਤੀ ਦਾ ਜਿਹੜਾ ਤੇਰਾ ਥਾਣੇਦਾਰ ਸੀ, ਉਹ ਕੁੜੀ ਨੂੰ ਕਹਿ ਕੇ ਲੈ ਕੇ ਗਿਆ। ਪੁਲਿਸ ਜਿਹੜੀ ਥਾਣੇ ਦੇ ਵਿੱਚ ਲੱਗੀ ਹੋਈ ਸੀ, ਨੌਜਵਾਨ ਲੜਕੀ, ਉਹ ਤੇ ਪਹਿਲਾਂ ਵੀ ਮਾੜੀ ਨਿਗਾਹ ਰੱਖਦਾ ਸੀ ਉਹ ਅਫਸਰ, ਲੈ ਕੇ ਗਿਆ ਕਿ ਮੈਂ ਆਪਣੇ ਬੱਚਿਆਂ ਨੂੰ ਮਿਲਾ ਕੇ ਲਿਆਉਣਾ, ਤੇ ਲੈ ਗਿਆ ਗਾਹਾਂ ਕਿਸੇ ਆਪਾਂ ਇਸ ਕਹਦੇ ਸੁਨਸਾਨ ਜਗ੍ਹਾ ਦੇ ਵਿੱਚ ਆ। ਤੇ ਉਸ ਲੜਕੀ ਨੇ ਫਿਰ ਦੱਸਿਆ ਕਿ ਇੱਥੇ ਇੱਥੇ ਮੈਨੂੰ ਲੈ ਕੇ ਗਿਆ, ਤੇ ਉਹ ਤੇ ਉਹ ਭੱਜ ਗਿਆ ਸੀ ਤੇ ਫੜ ਲਿਆ ਆਪਦੇ ਨਾਮ। ਮੁੜ ਕੇ ਪੁਲਿਸ ਆਪਦਿਆਂ ਤੇ ਤਾਂ ਖਬਰਾਂ ਸੁਣਾਉਂਦੀ ਨਹੀਂ, ਦੂਜਿਆਂ ਦੀਆਂ ਸੁਣਾਉਣ ਨੂੰ ਤਿਆਰ ਰਹਿੰਦੀ ਆ। ਆ ਕਿੰਨੇ ਲੜਕੀਆਂ ਦੇ ਨਾਲ ਹੁਣੀ ਰੇਪ ਹੋਏ ਨੇ ਪੁਲਿਸ ਵਾਲਿਆਂ ਨੇ ਹੁਣੀ ਕੀਤੇ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਆ। ਉਹ ਨੱਬੇ ਦਹਾਕੇ ਵਿੱਚ ਦਾ ਜਿਹੜਾ ਕੁਛ ਕੀਤਾ ਤੂੰ ਕੀ ਜਾਣਦਾਗਾ? ਪੁਲਿਸ ਨੇ ਕੀ ਕੀਤਾ? ਇਕੱਲੇ ਰੇਪ ਨਹੀਂ ਕੀਤੇ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਨਾ। ਤੂੰ ਸਿੱਖ ਕੌਮ ਦਾ ਕਦੇ ਇਤਿਹਾਸ ਪੜ੍ਹਿਆ? ਮੈਂ ਇਹਨੂੰ ਕਹਿਣ ਲੱਗਿਆ ਸੀ ਤੂੰ ਉੱਨੀ ਸੌ ਚੁਰਾਸੀ ਦੀ ਕਿਤਾਬ ਕੋਈ ਪੜ੍ਹੀ ਆ? ਇਹ ਫਿਰ ਫੋਨ 'ਚ ਕੱਟ ਕੇ ਭੱਜ ਜਾਂਦੇ ਆ। ਅਕਲ ਧੇਲੇ ਦੀ ਨਹੀਂ ਹੁੰਦੀ, ਪੰਗੇ ਲੈਂਦੇ ਆ ਬੜਿਆਂ ਬੜਿਆਂ ਦੇ ਨਾਲ। ਉਹ ਅਸੀਂ ਤਾਂ ਜਿਹੜੀ ਗੱਲ ਕਹਿਤੀ ਉਹ ਤੇ ਕਾਇਮ ਆ, ਅੱਜ ਵੀ ਕਾਇਮ ਆ ਤੇ ਕੱਲ ਨੂੰ ਵੀ ਕਾਇਮ ਆ ਤੇ ਜ਼ਿੰਦਗੀ ਭਰ ਕਾਇਮ ਰਹਾਂਗੇ। ਇਹ ਗੱਲ ਸੱਚੀਆਂ ਨੇ, ਅਸੀਂ ਝੂਠੀਆਂ ਥੋੜੀ ਬਣਾਈਆਂ ਨੇ। ਆ ਤੁਹਾਡੇ ਹੁਣ ਦੇਖ ਲੈ ਅੰਮ੍ਰਿਤਸਰ ਵਾਲੇ ਤੁਹਾਡੇ ਦਹਾਕੇ ਇੱਥੇ ਜਿੱਥੇ ਲੁਧਿਆਣੇ ਦੇ ਵਿੱਚ ਪੈਂਦਾਗਾ। ਇਹ ਲੋਕ ਨੇ ਨਾ ਜਿਹੜੇ ਫੇਮਸ ਭਾਲਦੇ ਨੇ ਕਿ ਸਾਨੂੰ ਵੀ ਅਸੀਂ ਫੇਮਸ ਹੋਈਏ, ਅਸੀਂ ਫਲਾਣੇ ਨਾਲ ਲੜ ਪਈਏ, ਧੌਂਕੇ ਨਾਲ ਲੜ ਪਈਏ। ਮੈਂ ਇਹਦੇ ਪੰਜ ਚਾਰ ਵੀਡੀਓ ਦੇਖੀਆਂ ਨੇ ਇਹਦੀਆਂ। ਇੱਕ ਵੀਡੀਓ 'ਚ ਤਾਂ ਇਹਦੀ ਐਡੀ ਬੇਇੱਜ਼ਤੀ ਹੁੰਦੀ ਆ ਕਿ ਛੱਡੋ ਰੱਬ ਦਾ ਨਾਮ। ਇਹੋ ਜਿਹੀਆਂ ਖੱਚਾਂ ਦਾ ਮੈਨੂੰ ਕੋਈ ਡਰ ਨਹੀਂ, ਕੋਈ ਭੌ ਨਹੀਂ। ਬਥੇਰੇ ਇਹੋ ਜਿਹੇ ਲਗੌੜਾਂ ਤੁਰੀਆਂ ਫਿਰਦੀਆਂ ਨੇ। ਬਾਕੀ ਗੱਲ ਰਹੀ, ਇਹ ਕਹਿੰਦਾ ਪੰਜਾਬ ਪੁਲਿਸ ਦੀ, ਮੈਂ ਸਾਰਿਆਂ ਨੂੰ ਨਹੀਂ ਕਿਹਾ, ਜਿਨ੍ਹਾਂ ਨੇ ਕੁਕਰਮ ਕੀਤੇ ਨੇ ਤੇ ਅੱਜ ਵੀ ਕਰ ਰਹੇ ਨੇ। ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ। ਤੇ ਉਸ ਪੁਲਿਸ ਦੇ ਵਿੱਚ ਭਾਈ ਦਿਲਾਵਰ ਸਿੰਘ ਵੀ ਵਰਗੇ ਵੀ ਹੋਏ ਨੇ, ਭਾਈ ਬਲਵੰਤ ਸਿੰਘ ਰਾਜੋ ਭਾਈ ਬਲਵੰਤ ਸਿੰਘ ਰਾਜੋਆਣਾ ਵਰਗੇ ਵੀ ਹੋਏ ਨੇ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਵਰਗੇ ਵੀ ਹੋਏ ਨੇ, ਹੋਰ ਵੀ ਬੜੇ ਨੌਜਵਾਨ ਹੋਏ ਨੇ ਜਿਹੜੇ ਪੁਲਿਸ ਦੇ ਵਿੱਚ, ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ ਸਿੱਖ ਕੌਮ ਦੇ ਲਈ। ਅਸੀਂ ਪੁਲਿਸ ਨੂੰ ਸਾਰੇ ਨੂੰ ਮਾੜਾ ਨਹੀਂ ਕਹਿੰਦੇ ਕਿ ਸਾਰੀ ਮਾੜੀ ਆ। ਅਸੀਂ ਕਹਿੰਦੇ ਆ ਕਿ ਕੁਝ ਪਰਸੈਂਟ ਬੰਦੇ ਅਜੇ ਵੀ ਅਜੇ ਵੀ ਹੈਗੇ ਨੇ। ਆ ਤੁਹਾਡੇ ਸਾਹਮਣੇ ਦੇਖੋ, ਤੇਰੇ ਖਰੜ ਦਾ, ਮਾਫ ਕਰਨਾ, ਤੇਰੇ ਦਿਹਾਤੀ ਜਿਹੜਾ ਲੁਧਿਆਣੇ ਦਾ ਜਿਹੜਾ ਇੱਕ ਐਸ ਐਚ ਓ ਆ, ਕੁੜੀ ਨੂੰ ਲੈ ਗਿਆ ਸੀ ਭਰਮਾ ਕੇ, ਉੱਥੇ ਦੇ ਨਾਲ ਰੇਪ ਕੀਤਾ। ਇੱਕ ਆ ਜਿਹੜਾ ਖਬਰਾਂ ਹੁਣ ਮੈਂ ਤੁਹਾਨੂੰ ਸੁਣਾ ਕੇ ਹਟਿਆਂਗਾ। ਤੇ ਇਹ ਲੋਕ ਨਾ ਕਿਸੇ ਦੀ ਉਂਗਲ ਲਾਏ ਤੋਂ ਵੀ ਪਤਾ ਨਹੀਂ ਮੈਨੂੰ ਫਲਾਨੇ ਨੇ ਕਹਿਤਾ ਕਿ ਅਸੀਂ ਪਤਾ ਨਹੀਂ ਉਹਨੂੰ ਧਮਕਾ ਲਾਂਗੇ, ਡਰਾ ਲਾਂਗੇ। ਖੈਰ ਛੱਡੋ ਇਹੋ ਜਿਹਿਆਂ ਦਾ, ਟੌਟਾਂ ਦਾ। ਹੁਣ ਭਾਈ ਇੱਕ ਅਮ੍ਰਿਤਪਾਲ ਸਿੰਘ ਦੀ ਵੀਡੀਓ ਆ, ਉਹਦੇ ਵਿੱਚ ਗੀਤ ਚੱਲ ਰਿਹਾ, ਇਸ ਕਰਕੇ ਮੈਂ ਤੁਹਾਨੂੰ ਉਹ ਵੀਡੀਓ ਸੁਣਾ ਨਹੀਂ ਸਕਦਾ ਕਿਉਂਕਿ YouTube ਦੀਆਂ ਗਾਈਡਲਾਈਨਸਾਂ ਹੁੰਦੀਆਂ ਨੇ। ਅਸੀਂ ਉਹਦੇ ਉੱਤੇ ਵੀ ਜਿਹੜਾ ਕਿ ਪਕੜ ਦੇ ਵਿੱਚ ਰਹਿਣਾ ਹੁੰਦਾਗਾ, ਜਾਬਤੇ ਦੇ ਵਿੱਚ ਰਹਿ ਕੇ ਬਣਾਉਣੀ ਹੁੰਦੀ ਹੈ ਵੀਡੀਓ। ਪੰਜਾਬ ਨਹੀਂ ਆਇਆ ਸੀ ਨੌਜਵਾਨ ਭਾਈ ਅਮ੍ਰਿਤਪਾਲ ਸਿੰਘ ਦੀ ਵੀਡੀਓ ਵਾਇਰਲ ਹੋ ਰਹੀ ਆ। ਉਸ ਨੇ ਉਦੋਂ ਦੁਬਈ ਬੈਠੇ ਕਿਹਾ ਸੀ ਕਿ ਤੁਸੀਂ ਧੜਾ ਧੜ ਜਿਹੜੇ ਪ੍ਰਵਾਸੀਆਂ ਦੇ ਜਿਹੜੇ ਭਈਆਂ ਦੇ ਰਾਸ਼ਨ ਕਾਰਡ ਬਣਾ ਰਹੇ ਹੋ ਸਿਰਫ ਆਪਣੀਆਂ ਵੋਟਾਂ ਦੇ ਖਾਤਰ ਆ, ਉਹਨਾਂ ਨੂੰ ਆਪਣੇ ਘਰ-ਬਾਰ ਦੇ ਰਹੇ ਹੋ, ਉਹਨਾਂ ਨੂੰ ਕੋਠੀਆਂ ਸੰਭਾਲ ਰਹੇ ਹੋ, ਉਹਨਾਂ ਤੋਂ ਸਾਰਾ ਕੰਮ ਕਰਾ ਰਹੇ ਹੋ। ਪੰਜਾਬੀ ਜਿਹੜੇ ਮਜ਼ਦੂਰ ਸੀ ਜਿਹੜੇ ਉਹ ਵਿਹਲੇ ਕਰਤੇ, ਤੁਸੀਂ ਭਈਏ ਆ ਕੇ ਜਿਹੜੇ ਸਿਰਾਂ ਤੇ ਬਿਠਾ ਦਿੱਤੇ। ਹੁਣ ਕਈ ਕਹਿੰਦੇ ਆ ਜੀ ਜ਼ਿਮੀਂਦਾਰਾਂ ਨੇ ਲਿਆਂਦੇ ਆ, ਮੰਨਦੇ ਆ ਕਿ ਅਸੀਂ ਲਿਆਂਦੇ ਆ, ਤੇ ਅੱਜ ਫਿਰ ਜਿਹੜਾ ਪਿੱਟ ਵੀ ਜ਼ਿਮੀਂਦਾਰ ਹੀ ਰਹੇ ਨੇ ਨਾ, ਜਿਹੜਾ ਕੋਈ ਬੀਜੂਗਾ ਉਹੀ ਵੱਢੂਗਾ। ਲੁਧਿਆਣੇ ਦੇ ਵਿੱਚ ਪਹਿਲਾਂ ਘਟਨਾ ਹੋਈ, ਫਿਰ ਮੋਹਾਲੀ ਦੇ ਵਿੱਚ ਹੋਈ, ਤੇ ਅੱਜ ਰੋਂਦੇ ਵੀ ਫਿਰ ਉਹੀ ਨੇ ਨਾ ਜਿਹੜੇ ਸਭ ਤੋਂ ਪਹਿਲਾਂ ਕਹਿੰਦੇ ਕਿ ਸਾਡੇ ਚੌਲ ਲੱਗਣੇ ਚਾਹੀਦੇ ਆ, ਸਾਡੀ ਜੇ ਜੀਰੀ ਹੋਣੀ ਚਾਹੀਦੀ ਆ। ਉਹ ਖਾ ਖਾ ਕੇ ਪਾਣ ਇਹਨਾਂ ਨੇ ਗੰਦ ਪੰਜਾਬ ਦੇ ਵਿੱਚ ਪਾਇਆ ਹੋਇਆਗਾ। ਤੇ ਇਸ ਕਰਕੇ ਤੁਸੀਂ ਜਿਹੜਾ ਕਿ ਸਿਰ ਉੱਤੇ ਬਿਠਾ ਲਏ ਸਿਰਫ ਆਪਣੀਆਂ ਉਦਯੋਗਪਤੀਆਂ ਜਿਹੜੇ ਫੈਕਟਰੀਆਂ ਚਲਾਉਂਦੇ ਆ, ਵੱਡੇ ਵੱਡੇ ਵਪਾਰੀ, ਉਹਨਾਂ ਦਾ ਕੀ ਆ? ਉਹਨਾਂ ਨੇ ਤਾਂ ਆਪਣੀਆਂ ਫੈਕਟਰੀਆਂ ਵਿੱਚ ਇੱਕ ਵਾਰੀ ਗੇੜਾ ਮਾਰਨਾ ਹੁੰਦਾ, ਸਾਰਾ ਕੰਮ ਉਹਨਾਂ ਤੋਂ ਕਰਾਉਂਦੇ ਆ। ਉਹੀ ਕੰਮ ਸਾਡੇ ਨੌਜਵਾਨਾਂ ਤੋਂ ਕਰਾਉਂਦੇ, ਅੱਜ ਪੰਜਾਬ ਦਾ ਇਹ ਹਾਲ ਨਾ ਹੁੰਦਾ, ਪੰਜਾਬ ਦੇ ਨੌਜਵਾਨ ਬਾਹਰ ਨਾ ਜਾਂਦੇ। ਜੇ ਇੱਥੇ ਕੁਝ ਲੱਗਿਆ ਹੁੰਦਾ, ਇੱਥੇ ਪੰਜਾਬ ਦੇ ਵਿੱਚ ਅੱਜ ਬੁਰਾ ਹਾਲ ਨਾ ਹੋਣਾ ਸੀ। ਆ ਜਿਹੜੇ ਲੱਟਾਂ ਲੁੱਟਾਂ ਖੋਹਾਂ ਡਾਕੇ ਵੱਜੀ ਜਾਂਦੇ ਆ, ਕਤਲ ਹੋਈ ਜਾਂਦੇ ਆ, ਇਹ ਕੁਝ ਨਹੀਂ ਹੋਣਾ ਸੀ ਪੰਜਾਬ ਦੇ ਵਿੱਚ। ਇਹ ਸਾਡੀਆਂ ਸਰਕਾਰਾਂ ਦੀ ਦੇਣ ਆ ਸਾਰੀ।
ਨਿੱਤ ਤੋਂ ਨਿੱਤ ਜਿਹੜੀ ਨਵੀਂ ਚੜ੍ਹ ਕੇ ਸਰਕਾਰ ਆਉਂਦੀ ਆ, ਕਿਤੇ ਉਹ ਆ ਜਾਂਦੀ ਆ, ਉਦੋਂ ਮਾੜੀ ਆਉਂਦੀ ਆ, ਕਹਿੰਦੇ ਜੀ ਉਹ ਦੇਖ ਲਈਏ ਹੁਣ ਪਰਤਿਆ ਕੇ, ਉਹ ਉਦੋਂ ਮਾੜੀ ਨਿਕਲਦੀ ਆ, ਕਹਿੰਦੇ ਹੁਣ ਫਲਾਨੀ ਦੇਖ ਲਈਏ। ਅਠੱਤਰ ਸਾਲ ਹੋ ਗਏ ਤੁਹਾਨੂੰ ਕੁੱਟਾਂ ਖਾਂਦਿਆਂ ਨੂੰ, ਡਾਂਗਾ ਖਾਂਦਿਆਂ ਨੂੰ, ਤੁਹਾਨੂੰ ਸਿੱਖਾਂ ਨੂੰ, ਤੇ ਤੁਹਾਨੂੰ ਅਜੇ ਤੱਕ ਸਮਝ ਨਹੀਂ ਆਉਂਦੀ ਕਿ ਅਸੀਂ ਸਰਕਾਰ ਚੁਣਨੀ ਕਿਹੜੀ ਆ। ਹੁਣ ਮੌਕਾ ਗਾਹਾਂ ਬੀਜੇਪੀ ਨੂੰ ਦੇ ਦਿਓ ਇੱਕ, ਹੁਣ ਕੱਚ ਨਾ ਰਹਿ ਜੇ ਕਿਤੇ। ਹੁਣ ਕਈ ਕਹਿੰਦੇ ਆ ਜੀ ਬਾਦਲ ਕੇ ਚੰਗੇ ਸੀ, ਤੂੰ ਤਾਂ ਜੀ ਬਾਦਲ ਕੇ ਠੀਕ ਸੀ। ਹਾਂ, ਉਹ ਘੱਟ ਡਾਂਗਾ ਲਾਉਂਦੇ ਸੀ ਤਾਂ ਕਰਕੇ ਠੀਕ ਸੀ, ਉਹ ਘੱਟ ਕੁੱਟਦੇ ਸੀ। ਠੀਕ ਆ ਕਿ ਤੁਸੀਂ ਜਿਹੜਾ ਉਹਨਾਂ ਦਾ ਕੁੱਟਿਆ ਹੋਇਆ ਉਹ ਜ਼ਖਮ ਤੁਹਾਡੇ ਭਰ ਗਏ, ਇਸ ਕਰਕੇ ਤੁਹਾਨੂੰ ਅੱਜ ਬਾਦਲ ਕੇ ਠੀਕ ਲੱਗਦੇ ਆ। ਚੁਰਾਸੀ ਲੱਗਦਾ ਤੁਹਾਨੂੰ ਦੂਰ ਲੰਘ ਗਈ, ਇਸ ਕਰਕੇ ਤੁਹਾਨੂੰ ਕਾਂਗਰਸ ਠੀਕ ਲੱਗਦੀ ਆ। ਹੁਣ ਨਵਾਂ ਨਵਾਂ ਬਦਲਾਅ ਆ ਜੇ ਤੁਹਾਨੂੰ ਲੱਥਿਆ ਨਹੀਂ, ਕਈਆਂ ਦੇ ਦਾ ਸਿਰ ਚੜ੍ਹ ਕੇ ਬੋਲ ਰਿਹਾ। ਚਲੋ ਇਹ ਵੀ ਲੱਥ ਜਾਊਗਾ, ਥੋੜ੍ਹੇ ਟਾਈਮ ਹੀ ਆ। ਕਈਆਂ ਦੇ ਤਾਂ ਕੰਨ ਹੋ ਗਏ, ਕਈ ਤਾਂ ਪਛਤਾਈ ਜਾਂਦੇ ਆ। ਜਦੋਂ ਸਾਡੇ ਨੌਜਵਾਨਾਂ ਨੂੰ ਤੁਸੀਂ ਕੁੱਟੋਗੇ, ਡਾਂਗਾਂ ਦੇ ਨਾਲ ਜੇਲ੍ਹਾਂ ਤੇ ਸੁੱਟੋਗੇ, ਜਦੋਂ ਉਹਨਾਂ ਤੇ ਤੁਸੀਂ ਐਨ ਐਸ ਏ ਲਾਓਗੇ, ਯੂ ਏ ਪੀ ਏ ਦੀ ਜਵਾਪੇ ਵਰਗੇ ਜਿਹੜੇ ਕਾਨੂੰਨ ਬਣੇ ਹੋਏ ਨੇ, ਉਹ ਤੁਸੀਂ ਧਾਰਾਵਾਂ ਲਾ ਕੇ ਬੰਦੀ ਸਿੰਘ ਬਣਾਓਗੇ, ਤੇ ਫਿਰ ਅਸੀਂ ਪਿੱਟੀਏ ਨਾ ਬਈ, ਕਿਉਂ ਨਾ ਪਿੱਟੀਏ? ਜੇ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਆਇਆ, ਉਹਨੇ ਆ ਕੇ ਇਹੀ ਪਿੱਟਿਆ ਕਿ ਸਾਡੇ ਨਾਲ ਸਰਕਾਰਾਂ ਦੁਰਵਿਹਾਰ ਕਰ ਰਹੀਆਂ ਨੇ, ਸਾਡੇ ਨਾਲ ਵਿਤਕਰੇ ਹੋ ਰਹੇ ਨੇ, ਸਾਡੇ ਨੌਜਵਾਨਾਂ ਨੂੰ ਕੰਮ ਨਹੀਂ ਮਿਲ ਰਿਹਾ, ਸਾਡੇ ਨੌਜਵਾਨ ਵਿਹਲੇ ਫਿਰਦੇ ਨੇ, ਸਾਡਾ ਪੰਜਾਬ ਵਿਹਲਾ ਹੋਈ ਜਾਂਦਾ ਗਾ। ਇਹ ਗੱਲਾਂ ਕਹੀਆਂ, ਸਾਡਾ ਨੌਜਵਾਨ ਜਿਹੜਾ ਨਸ਼ੇ ਤੇ ਲੱਗ ਗਿਆ, ਐਸੀ ਲੱਤ ਲੱਗੀ ਆ ਚਿੱਟੇ ਦੀ। ਉਹਨਾਂ ਮਾਵਾਂ ਨੂੰ ਪੁੱਤ ਪੁੱਛੋ ਜਾ ਕੇ ਜਿਨ੍ਹਾਂ ਦੇ ਪੁੱਤ ਇਕੱਲੇ ਇਕੱਲੇ ਨੇ, ਜਿਹੜੇ ਕਿਸੇ ਦੇ ਦੋ ਸੀ ਜਿਹੜੇ ਉਹ ਵੀ ਸਰੰਜਾਂ ਵਿੱਚ ਰਹਿ ਗਏ ਬਾਹਾਂ ਦੇ, ਉਹ ਵੀ ਜਿਹੜੇ ਰੱਬ ਨੂੰ ਪਿਆਰੇ ਹੋ ਗਏ। ਅੱਜ ਉਹ ਮਾਵਾਂ ਬਿਲਕਦੀਆਂ ਨੇ। ਦੱਸੋ ਕਿਹੜੇ ਇਹੋ ਜਿਹਾ ਪਿੰਡ ਮੈਂ ਤੁਹਾਨੂੰ ਗਿਣਾਵਾਂ, ਇਹ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਵਿੱਚ ਹੋਇਆ ਸੀ ਕਿ ਦੱਸੋ ਕਿਹੜਾ ਪਿੰਡ ਆ ਕਿ ਜਿੱਥੇ ਨੌਜਵਾਨ ਇਹਨਾਂ ਨਾਲ ਪੁਲਿਸ ਮੁਕਾਬਲਾ ਬਣਾ ਕੇ ਸ਼ਹੀਦ ਨਾ ਕੀਤੇ ਹੋਣਾ, ਉਹਨਾਂ ਦੀਆਂ ਲਾਸ਼ਾਂ ਵੀ ਨਾ ਦਿੱਤੀਆਂ ਹੋਣਾ। ਇਹ ਅਸੀਂ ਉਸ ਦੇਸ਼ ਦੇ ਵਿੱਚ ਰਹਿ ਰਹੇ ਹਾਂ ਕਿ ਜਿੱਥੇ ਸਾਨੂੰ ਲਾਸ਼ਾਂ ਵੀ ਨਹੀਂ ਮਿਲਦੀਆਂ ਸਾਡੇ ਧੀਆਂ ਪੁੱਤਾਂ ਦੀਆਂ। ਅੱਜ ਸਾਡੇ ਸਾਡਾ ਇਹ ਹਾਲ ਉਹ ਹੋ ਰਿਹਾ ਗਾ, ਸਾਡਾ ਨੌਜਵਾਨੀ ਦਾ ਚਿੱਟੇ ਦੇ ਟੀਕੇ ਲਾ ਲਾ ਕੇ ਮਰ ਰਹੇ ਨੇ ਨੌਜਵਾਨ, ਤੇ ਮਾਵਾਂ ਸਾਡੀਆਂ ਅੱਜ ਬਿਲਕ ਰਹੀਆਂ ਨੇ। ਕੋਈ ਸੈਂਟਰਾਂ 'ਚ ਭਰਤੀ ਕਰ ਦਿੰਦਾ, ਮਹੀਨਾ ਦੋ ਮਹੀਨੇ ਸੈਂਟਰ 'ਚ ਲਾ ਕੇ ਨੌਜਵਾਨ ਫੇਰ ਆ ਕੇ ਉੱਥੇ ਲੱਤ ਲੱਗ ਜਾਂਦੀ ਆ, ਫੇਰ ਨਸ਼ੇ ਤੇ ਚੁੰਬੜ ਜਾਂਦੇ ਆ।
ਅੱਜ ਜਿੰਨਾ ਕ੍ਰਾਈਮ ਵਧਿਆ ਹੈਗਾ ਪੰਜਾਬ ਦੇ ਵਿੱਚ, ਇਹ ਸਾਰਾ ਨਸ਼ਿਆਂ ਦੀ ਜਿਹੜੀ ਭੇਟ ਚੜ੍ਹਿਆ ਹੈਗਾ। ਨਸ਼ਿਆਂ ਦੇ ਦਲ ਦਲ ਦੇ ਵਿੱਚ ਧਸੇ ਹੋਏ ਨੌਜਵਾਨ ਨੇ, ਕੁਝ ਬੇਰੁਜ਼ਗਾਰੀ ਕਰਕੇ ਨੇ, ਕੁਝ ਪੈਸਿਆਂ ਦੇ ਖਾਤਰ ਜਿਹੜੇ ਅੱਜ ਕਾਤਲ ਹੋ ਰਹੇ ਨੇ, ਕੁਝ ਪੈਸਿਆਂ ਕਰਕੇ ਹੋ ਰਹੇ ਨੇ। ਇਹ ਇਹ ਮੰਨਣਾ ਪਊਗਾ। ਆ ਖੋਸੇ ਵਰਗੇ ਜਿਹੜੇ ਤੀਏ ਦਿਨ ਦਰੀ ਵਸਾ ਕੇ ਬੈਠ ਜਾਂਦੇ ਆ, ਧਰਨਾ ਲਾ ਕੇ ਬੈਠ ਕੇ ਹੋਣਾ। ਇਹ ਧਰਨਾ ਤੁਸੀਂ ਪਹਿਲਾਂ ਸਿੱਖ ਕੌਮ ਨੂੰ ਬਚਾਉਣ ਖਾਤਰ ਕਿੱਦੇ ਲਾਇਆ ਬਈ? ਸਿੱਖਾਂ ਦੇ ਬੱਚੇ ਜਿੱਦੇ ਮਰ ਰਹੇ ਸੀ, ਕਿੱਦੇ ਤੁਸੀਂ ਦਰੀ ਵਸਾ ਕੇ ਬੈਠੇ ਸੀ? ਠੀਕ ਆ ਕਿ ਨੌਜਵਾਨ ਦਾ ਦੁੱਖ ਆ, ਬੈਠੋ, ਸਿਰ ਜੋੜ ਕੇ ਬੈਠੋ, ਪਰ ਨਹੀਂ ਏਦਾਂ ਨਹੀਂ ਬੈਠਣਾ। ਕਹਿੰਦੇ ਅਸੀਂ ਕਹਿੰਦੇ ਜਿੰਨਾ ਚਿਰ ਅਮ੍ਰਿਤਪਾਲ ਸਿੰਘ ਨੂੰ ਵਾਰੰਟ ਤੇ ਨਹੀਂ ਲਿਆਉਂਦੇ, ਉਹਦੇ ਕਰੰਟ ਨਹੀਂ ਲਾਉਂਦੇ, ਉਹਦੇ ਬਿਜਲੀਆਂ ਨਹੀਂ ਲਾਉਂਦੇ, ਉਹਦੀ ਕੋਈ ਹੱਡ ਪੈਰ ਲੱਤ ਬਾਂਹ ਨਹੀਂ ਤੋੜਦੇ, ਕਹਿੰਦਾ ਜਿੰਨਾ ਚਿਰ ਤਿੰਨ ਸੌ ਦੋ ਦਾ ਪਰਚਾ ਦਰਜ ਨਹੀਂ ਹੁੰਦਾ, ਕਹਿੰਦਾ ਉਨਾ ਚਿਰ ਅਸੀਂ ਸੰਘਰਸ਼ ਕਰਾਂਗੇ। ਵਾਹ ਵਾਹ ਤੁਹਾਡੇ ਸੂਰਮਿਓ, ਬੜਾ ਵੱਡਾ ਤੁਸੀਂ ਮਾਰਕਾ ਮਾਰ ਰਹੇ ਹੋ, ਬੜਾ ਪੰਜਾਬ ਦੇ ਵਿੱਚ ਭਈਆ ਭਜਾ ਰਹੇ ਹੋ, ਬੜਾ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਾ ਰਹੇ ਹੋ, ਬੜਾ ਪੰਜਾਬ ਦੇ ਵਿੱਚੋਂ ਜਿਹੜਾ ਬੇਰੁਜ਼ਗਾਰ ਆ ਤੁਸੀਂ ਖਤਮ ਕਰਾ ਰਹੇ ਹੋ। ਪੰਜਾਬ ਦੇ ਮੁੱਦੇ ਮੁੱਕ ਗਏ ਸਾਰੇ, ਇੱਕ ਇਕੱਲਾ ਅਮ੍ਰਿਤਪਾਲ ਰਹਿ ਗਿਆ ਤੁਹਾਡੇ। ਸੰਗ ਆਉਣੀ ਚਾਹੀਦੀ ਹੈ, ਸ਼ਰਮ ਆਉਣੀ ਚਾਹੀਦੀ ਹੈ, ਹਯਾ ਆਉਣੀ ਚਾਹੀਦੀ ਹੈ ਤੁਹਾਨੂੰ ਲੋਕਾਂ ਨੂੰ। ਮੈਂ ਪਹਿਲਾਂ ਵੀ ਕਿਹਾ ਸੀ, ਚਾਰ ਉੱਧਰ ਬੈਠੇ, ਚਾਰ ਉੱਧਰ ਬੈਠੇ, ਚਾਰ ਦਾ ਮੂੰਹ ਉੱਧਰ ਆ, ਕੋਈ ਉੱਧਰ ਚੱਕ ਕੇ ਬਿਆਨ ਦਿੰਦਾ, ਮੂੰਹ ਚੱਕ ਕੇ ਕੋਈ ਉੱਧਰ ਆ। ਆ ਟਿੱਡੀ ਭਮੱਕੜ ਵਰਗੇ ਤੁਰੇ ਫਿਰਦੇ ਆ ਬਦਮਾਸ਼, ਜਿਨ੍ਹਾਂ ਦਾ ਮੂੰਹ ਸ਼ਰਮ ਨਹੀਂ ਕੋਈ, ਮੁੰਨਿਆ ਮੂੰਹ ਆ ਤੇਰਾ, ਉਹ ਦਾੜੀ ਤੇਰੇ ਹੈ ਨਹੀਂ ਸਿਰ ਤੇ, ਕਾਤਲ ਤੂੰ ਵਾਲ ਕਰਵਾਏ ਹੋਏ ਨੇ, ਤੂੰ ਧਮਕੀਆਂ ਦਿੰਨਾਗਾ। ਪਹਿਲਾਂ ਆਪਣਾ ਮੂੰਹ ਮੱਥਾ ਸਮਾਰੋ, ਫਿਰ ਗੱਲ ਕਰਿਓ ਗਾਹਾਂ ਜਾ ਕੇ ਜਿਹਨੇ ਕਰਨੀ ਆ। ਐਵੇਂ ਨਾ ਚੱਕ ਕੇ ਮੂੰਹ ਲੈਬ ਹੋ ਜਾ ਕਰੋ ਜਣਾ ਖਣਾਗਾ। ਭਾਈ ਅਮ੍ਰਿਤਪਾਲ ਸਿੰਘ ਦੀ ਮੈਂ ਪਹਿਲਾਂ ਦੱਸਿਆ ਕਿ ਇਹ ਕਹਿੰਦਾ ਅਮ੍ਰਿਤਪਾਲ ਦਾ ਸਪੋਰਟਰ ਆ ਜੀ, ਫੈਨ ਆ ਜੀ। ਅਸੀਂ ਤਾਂ ਉਸ ਹਰ ਸਿੱਖ ਦੇ ਫੈਨ ਆ, ਅਸੀਂ ਤਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਫੈਨ ਆ। ਤੂੰ ਦੱਸ ਬਈ ਕੀ ਕਰਨਾ ਆ? ਬਾਂਹ ਗਈ, ਬਾਂਹ ਤੇ ਦਿਖਾ ਦਿੰਦਾ, ਸੰਤਾਂ ਦੀ ਫੋਟੋ ਆ ਜੇ ਦਿਸਦੀ ਹੋਊਗੀ। ਆ ਦੱਸ, ਆ ਸੰਤਾਂ ਦੀ ਫੋਟੋ ਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ। ਮਾਰ ਕੰਧ 'ਚ ਟੱਕਰ ਹੁਣ ਜਾ ਕੇ। ਸੰਤਾਂ ਦੇ ਫੈਨ ਅਸੀਂ। ਫੈਨ ਬੰਦਾ ਉਹਨਾਂ ਦਾ ਹੁੰਦਾ ਜਿਹਦਾ ਕੋਈ ਕਿਰਦਾਰ ਹੁੰਦਾਗਾ। ਆ ਤੇਰੇ ਵਰਗੇ ਚਮਚੇ ਕੌਲੀਆਂ ਵਰਗੇ ਦਾ ਫੈਨ ਹੋਊ ਕੋਈ ਬੰਦਾ?
ਜਿਨ੍ਹਾਂ ਨੇ ਕੌਮ ਦੇ ਲਈ ਕੁਝ ਕੀਤਾ ਹੁੰਦਾਗਾ। ਫੈਨ ਭਗਤ ਸਿੰਘ ਦੇ ਕਿਉਂ ਬਣੇ ਨੇ ਲੋਕ? ਕੌਮ ਦੇ ਲਈ ਜਾਨ ਵਾਰੀ ਆ। ਫੈਨ ਊਧਮ ਸਿੰਘ ਦੇ ਬਣੋ, ਫੈਨ ਭਾਈ ਕਰਤਾਰ ਸਿੰਘ ਸਰਾਭਾ ਦੇ ਬਣੋ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਬਣੋ, ਫੈਨ ਬਣਨਾ ਬਾਬਾ ਦੀਪ ਸਿੰਘ ਦੇ ਬਣੋ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਤਾਂ ਹੈਗੇ ਆ, ਤੇ ਸਾਨੂੰ ਤਾਂ ਸਿਖਾਏ ਗੁਰੂ ਗੋਬਿੰਦ ਸਿੰਘ ਜੀ ਨੇ ਆ। ਸਾਨੂੰ ਤਾਂ ਜਦੋਂ ਪੌਲ ਸਿਖਾਈ ਗਈ ਆ ਖੰਡੇ ਬਾਟੇ ਦੀ, ਉਦੋਂ ਦੱਸਿਆ ਗਿਆ ਸਾਰਾ ਕੁਝ। ਇਹ ਤੁਹਾਡੇ ਵਰਗੇ ਦੱਸਣਗੇ ਹੁਣ ਸਾਨੂੰ। ਬੜਾ ਦੁੱਖ ਲੱਗਿਆ ਜੀ, ਪੁਲਿਸ ਦੇ ਨੇ ਜੀ, ਪੁਲਿਸ ਦੇ ਪਾਤੀ, ਪੁਲਿਸ ਦੇ ਪਾਤੀ। ਫਿਰ ਬੋਲਦੇ ਵੀ ਪਤਾ ਨਹੀਂ ਕਿਹੜੀ ਰਾ ਰਾਗ 'ਚ ਬੋਲਦੇ ਆ, ਪਤਾ ਨਹੀਂ ਕੀ ਇਹਨਾਂ ਦੇ ਮੂੰਹ 'ਚ ਪਾਇਆ ਹੁੰਦਾ ਹੈਗਾ। ਸ਼ਮ ਕਈ ਵਾਰੀ ਤਾਂ ਸਮਝ ਹੀ ਨਹੀਂ ਲੱਗਦੀ। ਕਹਿੰਦਾ ਮੇਰੀ ਵੀਡੀਓ ਸੁਣਦਾ ਹੋਏਗਾ ਤੂੰ, ਕਹਿੰਦਾ ਵੀਡੀਓ ਸੁਣਦਾ ਹੋਏਗਾ ਦੀਆਂ ਸੰਦੀਪ ਮੁਹੰਮਦ ਦੀਆਂ ਇਹਦੀਆਂ ਗੱਲਾਂ ਦੇਖ ਕਰਦਾ। ਹਿੱਕ ਠੋਕ ਕੇ ਰਹਾਂਗੇ, ਹਿੱਕ ਠੋਕ ਕੇ ਗੱਲ ਕਰਦਾ ਰਹਾਂਗੇ। ਤੇ ਜਿਹੜੀ ਗੱਲ ਆ, ਜਿਹੜੀ ਗੱਲ ਮੁੱਦਿਆਂ ਦੀ ਆ ਪੰਜਾਬ ਦੇ ਵਿੱਚੋਂ, ਪਹਿਲਾਂ ਉਹ ਸਰਕਾਰਾਂ ਨੂੰ ਚਾਹੀਦਾ ਗਾ, ਭਗਵੰਤ ਮਾਨ ਨੂੰ ਵੀ ਚਾਹੀਦਾ ਗਾ ਕਿ ਪੰਜਾਬ ਦੇ ਵਿੱਚ ਲੱਖਾ ਸਿਧਾਣਾ ਹੋ ਗਿਆ ਜਾਂ ਜਿੰਨੇ ਨੌਜਵਾਨ ਅੱਜ ਸੰਘਰਸ਼ ਕਰ ਰਹੇ ਨੇ, ਅੱਜ ਲੋਕਾਂ ਨੂੰ ਉਹ ਵੀ ਚਾਹੁੰਦੇ ਨੇ। ਇਹੀ ਗੱਲ ਭਾਈ ਅਮ੍ਰਿਤਪਾਲ ਕਰ ਰਿਹਾ ਸੀ, ਦੱਸੋ ਵੱਖਰਾ ਕੀ ਕਰ ਰਿਹਾ ਸੀ? ਤੇ ਇਹੀ ਗੱਲ ਸਭ ਤੋਂ ਪਹਿਲਾਂ ਆ ਕੇ ਭਾਈ ਦੀਪ ਸਿੱਧੂ ਨੇ ਕੀਤੀ, ਉਹਨੇ ਚਿਣਗ ਲਾਈ। ਜੇ ਦੀਪ ਸਿੱਧੂ ਨਾ ਹੁੰਦਾ ਇਹ ਚਿਣਗ ਲੱਗਦੀ ਨਹੀਂ ਸੀ, ਤੇ ਇਹਨਾਂ ਨੇ ਐਂ ਮਰ ਜਾਣਾ ਸੀ, ਖੱਪ ਜਾਣਾ ਸੀ। ਉਹ ਯੋਧਾ ਆਇਆ ਕੌਮ ਦਾ, ਉਸਨੇ ਜਵਾਨੀ ਜਗਾਈ, ਉਹਨਾਂ ਨੂੰ ਵੀ ਖਿਤਾਬ ਦਿੱਤਾ ਤੁਸੀਂ ਲੋਕਾਂ ਨੇ। ਤੇ ਅੱਜ ਜਦੋਂ ਦੀਪ ਸਿੱਧੂ ਸ਼ਹੀਦ ਹੋ ਗਿਆ, ਏਜੰਸੀਆਂ ਨੇ ਕਾਰਾ ਕਰਵਾ ਦਿੱਤਾ, ਤੇ ਅੱਜ ਤੁਸੀਂ ਦੀਪ ਸਿੱਧੂ ਦਾ ਨਾਮ ਵਰਤ ਰਹੇ ਹੋ। ਤੇ ਕਦੇ ਉਹਨੂੰ ਗੱਦਾਰ ਕਹਿੰਦੇ ਹੁੰਦੇ ਸੀ, ਕਦੇ ਬੀਜੇਪੀ ਦਾ ਏਜੰਟ ਕਹਿੰਦੇ ਹੁੰਦੇ ਸੀ, ਜਿਹਦੇ ਥੱਲੇ ਢਾਈ ਢਾਈ ਕਰੋੜ ਦੀਆਂ ਗੱਡੀਆਂ ਹੁੰਦੀਆਂ ਸੀ, ਉਹ ਵਿਚਾਰਾ ਰਾਤਾਂ ਕਿੱਥੇ ਕੱਟਦਾ ਸੀ? ਖੇਤਾਂ ਦੇ ਵਿੱਚ। ਖਾਂਦਾ ਕੀ ਸੀ? ਸੰਤਰੇ। ਉਹ ਜਿਹੜਾ ਸੱਤ ਘੰਟਾ ਭੋਜਨ ਖਾ ਕੇ ਸੌਂਦਾ ਹੋਵੇ, ਉਹਨੂੰ ਤੁਸੀਂ ਰਾਤਾਂ ਕਟਾਈਆਂ ਖੇਤਾਂ ਦੇ ਕੋਠਿਆਂ ਦੇ ਵਿੱਚ। ਇਹ ਔਕਾਤ ਆ ਤੁਹਾਡੀ ਲੋਕਾਂ ਦੀ। ਠੀਕ ਆ ਕਿ ਸਾਡੇ 'ਚ ਕਮੀਆਂ ਨੇ, ਸਾਡੇ ਸਿੱਖ ਕੌਮ ਦੇ ਵਿੱਚ ਇੱਕ ਨਹੀਂ ਅਨੇਕਾਂ ਕਮੀਆਂ ਨੇ। ਅਸੀਂ ਕਹਿੰਦੇ ਆ, ਮੰਨਦੇ ਆ ਵੀ ਸਾਡੇ ਸਿੱਖ ਕੌਮ ਦੇ ਵਿੱਚ ਕਮੀਆਂ ਹੈ ਨਹੀਂ, ਕਮੀਆਂ ਕਰਕੇ ਅਸੀਂ ਮਾਰ ਖਾਧੀ ਅੱਜ ਤੱਕ ਜਿੱਥੋਂ ਜਦੋਂ ਖਾਧੀ ਆ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਇਹਨਾਂ ਲੋਕਾਂ ਨੂੰ ਮਚਾਇਆ ਕਰੋ, ਹੋਰ ਤਪਦਿਆਂ ਨੂੰ ਹੋਰ ਤਪਾਇਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।